ਗੁੱਡ ਮਾਰਨਿੰਗ ਗਾਇਸ ਸਾਰਿਆਂ ਨੂੰ। ਜਸਨੂਰ ਤੇ ਭਾਜੀ ਉੱਠ ਗਏ ਆ ਤੇ ਇਹ ਹੁਣ ਆਪਣੇ ਆਪਣੇ ਕੰਮ ਤੇ ਚੱਲੇ ਆ ਤੇ ਮੇਰਾ ਵੀਕ ਆਫ ਆ ਤੇ ਮੈਂ ਇੱਕ ਆਪਣੇ ਜ਼ਰੂਰੀ ਕੰਮ ਜਾਣਾ ਵਾ, ਉਹ ਤੁਹਾਨੂੰ ਦੱਸੂਗਾ ਜੋ ਜਾਣ ਲੱਗੂਗਾ, ਜੇ ਨਹੀਂ ਦੱਸਣਾ।
ਗਾਈਜ਼, ਭਾਜੀ ਤੇ ਵਿਜੇ, ਸੌਰੀ, ਵਿਜੇ ਦੇ ਘਰ ਗਿਆ, ਭਾਜੀ ਤੇ ਸਿੰਘ ਤਿਆਰ ਹੋ ਚੁੱਕੇ ਆਪਣੇ ਆਪਣੇ ਕੰਮ ਤੇ ਜਾਣ ਲਈ।
ਗਾਈਜ਼, ਵਿਜੇ ਤੇ, ਸੌਰੀ, ਵਿਜੇ ਨਿਕਲੀ ਜਾਂਦਾ ਮੂੰਹ ਚੋਂ, ਉਹ ਸਿੰਘ ਤੇ ਭਾਈ ਦੋਵੇਂ ਜਣੇ ਚਲ ਗਏ ਆਪਣੇ ਕੰਮਾਂ ਤੇ। ਤੇ ਮੈਂ ਅੱਜ ਆਫਿਸ ਜਾਣਾ ਨਹੀਂ, ਮੈਂ ਇੱਕ ਜਿਹੜੇ ਜ਼ਰੂਰੀ ਕੰਮ ਜਾਣਾ ਵਾ। 10-11 ਹੋਏ ਆ, ਮੈਂ ਨਿਕਲੂੰਗਾ 11:30 ਵਜੇ। ਉਦੋਂ ਉੱਥੇ 2:30 ਵਜੇ ਪਹੁੰਚਣਾ, ਪਰ ਇੱਕ ਦੋ ਰਸਤੇ 'ਚ ਕੰਮ ਆ, ਉਹ ਕਰ ਲਾਂਗੇ। ਨਾਲੇ ਜੇ ਕਿਤੇ ਪਹੁੰਚਣਾ ਤਾਂ ਟਾਈਮ ਤੋਂ ਪਹਿਲਾਂ ਜਾਣਾ ਚਾਹੀਦਾ, ਉੱਥੇ ਵੇਟ ਕਰ ਲਿਓ, ਉਹ ਚੰਗਾ ਹੁੰਦਾ ਵਾ। ਤੇ ਮੈਂ 11:30 ਨਿਕਲੂੰਗਾ ਇੱਥੋਂ ਆਫਿਸ 'ਚੋਂ, 10:30 ਉੱਠ ਕੇ ਨਹਾਉਣਾ ਧੋਣਾ ਸ਼ੁਰੂ ਕਰ ਦੂੰਗਾ, 11:30 ਨਿਕਲ ਜੂੰਗਾ।
ਗਾਈਜ਼, ਮੈਂ ਰੈਡੀ ਹੋ ਚੁੱਕਾ ਵਾਂ ਆਪਣੇ ਜਿੱਥੇ ਜ਼ਰੂਰੀ ਕੰਮ ਜਾਣਾ ਹੈ ਉੱਥੇ ਜਾਣ ਲਈ। ਤੇ ਆਹ ਮੇਰਾ ਆਫਿਸ ਬੈਗ ਤੁਸੀਂ ਵੇਖ ਸਕਦੇ ਜੇ, ਪਰ ਇਹ ਆਫਿਸ ਬੈਗ, ਪਰ ਆਪਾਂ ਅੱਜ ਆਫਿਸ ਨਹੀਂ ਚੱਲੇ, ਆਪਾਂ ਕਿਤੇ ਹੋਰ ਚੱਲੇ ਹਾਂ। ਸਭ ਤੋਂ ਪਹਿਲਾਂ ਹੁਣ ਮੈਂ ਜਾਊਂਗਾ ਨਾਸ਼ਤਾ ਕਰਨ ਤੇ ਫਿਰ ਉੱਥੋਂ ਬਾਅਦ ਤੁਹਾਨੂੰ ਦੱਸੂੰਗਾ ਅੱਗੇ ਮੈਂ ਕੀ ਕਰਨਾ ਤੇ ਕਿੱਥੇ ਚੱਲਾਂ। ਗਾਈਜ਼, ਅਸੀਂ ਬਾਹਰ ਆ ਗਏ ਹਾਂ ਆਪਣਾ ਫਲੈਟ ਚੋਂ ਮੇਨ ਰੋਡ ਤੇ, ਪਰ ਹੁਣ ਆਪਾਂ ਰੇਹੜੀ ਮਾਰਕੀਟ ਵੱਲ ਜਾਂਦੇ ਹਾਂ, ਉੱਥੇ ਦੇਖੀਏ ਕੁਝ ਖਾਣ ਨੂੰ, ਫਿਰ ਅੱਗੇ ਕੰਮ ਕਰਾਂਗੇ ਜੋ ਮਤਲਬ ਜਿਹੜਾ ਕਰਨਾ ਵਾ। ਗਾਈਜ਼, ਆਪਾਂ ਨਾਸ਼ਤਾ ਕਰ ਲਿਆ ਵਾ। ਉੱਥੇ ਮੈਂ ਵਲੌਗ ਤਾਂ ਨਹੀਂ ਸਟਾਰਟ ਕਰ ਸਕਿਆ ਕਿਉਂਕਿ ਉੱਥੇ ਇਦਾਂ ਹੀ ਤੇ ਮਤਲਬ ਭੀੜ ਬੜੀ ਸੀ ਜਾਂਦਿਆਂ, ਫਿਰ ਮੈਂ ਬਹਿ ਗਿਆ। ਫਿਰ ਭੁੱਖ ਬੜੀ ਤੇਜ਼ ਲੱਗੀ, 12:30, 12 ਵੱਜ ਗਏ ਸੀ। ਮੈਂ ਜਲਦੀ ਜਲਦੀ ਖਾਣ ਦੀ ਕੀਤੀ, ਖਾ ਕੇ ਹੁਣ ਉੱਠ ਕੇ ਹੁਣ ਆਪਾਂ ਜਾਂਦੇ ਹਾਂ। ਆਪਣੇ ਕੋਈ ਡਾਕੂਮੈਂਟ ਆ, ਮੇਰੇ ਡਾਕੂਮੈਂਟ ਆ ਮੇਰੇ ਕੋਲ, ਉਹ ਮੈਂ ਫੋਟੋ ਕਾਪੀ ਕਰਾਉਣੇ ਆ, ਉਹ ਕਰਾਉਣ ਜਾਂਦੇ ਆ। ਗਾਈਜ਼, ਮੈਂ ਫੋਟੋ ਕਾਪੀ ਕਰਨ ਵਾਲੀ ਦੁਕਾਨ ਤੇ ਪਹੁੰਚ ਗਿਆ ਹੁਣ। ਹੁਣ ਇੱਥੋਂ ਆਪਾਂ ਆਪਣੇ ਡਾਕੂਮੈਂਟ ਫੋਟੋ ਕਾਪੀ ਕਰਾਉਣ ਲੱਗੇ ਆ। ਆਓ ਜੀ ਡਾਕਟਰ ਪਤਾ ਨਹੀਂ। ਗਾਇਜ਼, ਤੁਸੀਂ ਵੇਖ ਸਕਦੇ ਜੇ ਸਾਡੇ ਡਾਕੂਮੈਂਟ ਫੋਟੋ ਕਾਪੀ ਹੋ ਚੁੱਕੇ ਆ ਤੇ ਹੁਣ ਆਪਾਂ ਅੱਗੇ ਚੱਲੀਏ ਜਿੱਥੇ ਆਪਾਂ ਜਾਣਾ, ਉਹ ਵੀ ਤੁਹਾਨੂੰ ਦੱਸਦੇ ਆ ਉੱਥੇ ਪਹੁੰਚ ਕੇ ਕਿ ਆਪਾਂ ਕਿੱਥੇ ਆਏ ਆ। ਗਾਇਜ਼, ਜਿਹੜੇ ਆਪਾਂ ਜ਼ਰੂਰੀ ਕੰਮ ਆਉਣਾ ਸੀ ਉਹ ਆਪਾਂ ਆ ਚੁੱਕੇ ਆ ਤੇ ਆ ਤਾਂ ਮੈਂ ਕਾਫੀ ਟਾਈਮ ਦਾ ਗਿਆ, ਪਰ ਇੱਥੇ ਨਾ ਦੋ ਤਿੰਨ ਮੇਰੇ ਮੈਂ ਆਪਣੇ ਕਾਗਜ਼ ਕੂਗਜ਼ ਜਿਹੇ ਪੂਰੇ ਕਰੀ ਜਾਂਦਾ ਸੀ। ਹੁਣ ਮੈਂ ਆਪਣਾ ਪਾਸਪੋਰਟ ਬਣਾਉਣ ਲੱਗਾ ਵਾਂ ਤੇ ਅਸੀਂ ਇੱਥੇ ਆਦਰਸ਼ ਮੋਲ ਆਏ ਆ ਪਾਸਪੋਰਟ ਵਾਲੇ ਆਫਿਸ 'ਚ। ਤੁਹਾਨੂੰ ਮੈਂ ਵਿਖਾ ਦਿੰਦਾ ਵਾਂ ਕਿੱਥੇ ਇੱਥੇ ਮੇਰੀ ਅਪਾਇੰਟਮੈਂਟ ਆ ਪਾਸਪੋਰਟ ਦੀ। ਆਹ ਵਾ ਬਿਲਡਿੰਗ ਆਦਰਸ਼ ਮੋਲ ਦੀ ਤੇ ਇਹਦੇ ਅੰਦਰ ਮੇਰੀ ਪਾਸਪੋਰਟ ਦੀ ਅਪਾਇੰਟਮੈਂਟ ਵਾ ਤੇ 2:30 ਵਜੇ ਦਾ ਐਂਟਰੀ ਟਾਈਮ ਆ, ਪਰ ਮੇਰਾ ਦੋਸਤ ਕਹਿੰਦਾ ਤੂੰ 2:15 ਵਜੇ ਚੱਲ ਜੀਂ ਅੰਦਰ ਤੇ ਅਪਾਇੰਟਮੈਂਟ ਦਾ ਟਾਈਮ 2:45 ਦਾ ਵਾ। ਗਾਈਜ਼, ਮੇਰਾ ਹੋ ਗਿਆ ਵਾ, ਮਤਲਬ ਠੀਕ ਹੋ ਗਿਆ ਵਾ ਤੇ ਮਤਲਬ ਸਭ ਕੁਝ ਹੋ ਗਿਆ, ਪਰ ਉਹ ਕਹਿੰਦੇ ਕਿ ਨਾ ਆਪਣਾ ਉਹ ਲੈ ਕੇ ਆਓ ਰੈਂਟ, ਸਾਰਾ ਕੁਝ ਕਰਕੇ ਤੇ ਲਾਸਟ 'ਤੇ ਕਹਿੰਦੇ ਰੈਂਟ ਐਗਰੀਮੈਂਟ ਲੈ ਕੇ ਆਓ ਜਿੱਥੇ ਤੁਸੀਂ ਰਹਿੰਦੇ, ਕਿਉਂਕਿ ਮੈਂ ਇੱਥੇ ਚੰਡੀਗੜ੍ਹ 'ਚ ਰੈਂਟ 'ਤੇ ਰਹਿੰਦਾ ਵਾਂ। ਸੋ ਇਸ ਕਰਕੇ ਮੈਨੂੰ ਹੁਣ ਦੁਬਾਰਾ ਕਹਿੰਦੇ ਤੁਸੀਂ ਪਹਿਲਾਂ ਇੱਥੋਂ ਅਪਲਾਈ ਕਰਨਾ। ਮੈਂ ਕਿਹਾ ਮੈਂ ਇੱਥੇ ਕੰਮ ਕਰਦਾ ਵਾਂ, ਵੀ ਮੇਰੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵਾ। ਤੇ ਫਿਰ ਉਹ ਕਹਿੰਦੇ ਆਪਣਾ ਰੈਂਟ ਐਗਰੀਮੈਂਟ ਲੈ ਕੇ ਆਓ ਤੇ ਹੁਣ ਦੁਬਾਰਾ ਆਉਣਾ ਪੈਣਾ। ਤੇ ਮਹਾਂ ਦੇ ਯਾਰ। ਤੇ ਚਲੋ ਦੇਖੋ ਹੁਣ। ਦੇਖੋ ਗਾਇਸ, ਕਿੰਨਾ ਸੋਹਣਾ ਸ਼ਿਵਲਿੰਗ ਬਣਿਆ ਪਿਆ, ਉਹਦੇ ਸ਼ਿਵ ਭੋਲੇ ਦੀ ਮੂਰਤੀ ਵੀ ਬਣੀ ਪਈ, ਕਿੰਨੀ ਸੋਹਣੀ ਲੱਗਣ ਦੀ ਆ ਦੇਖੋ। ਤੇ ਗਾਇਜ਼, ਮੈਂ ਉਹ ਸਾਰੇ ਦੇ ਅੰਦਰ ਵੀਡੀਓ ਤਾਂ ਨਹੀਂ, ਵਲੌਗ ਤਾਂ ਨਹੀਂ ਸ਼ੂਟ ਕੀਤਾ ਕਿ ਉਹਨਾਂ ਨੇ ਕੈਮਰਾ ਪ੍ਰੋਹਿਬਿਟਡ ਲਿਖ ਕੇ ਲਾਇਆ ਸੀ। ਸੋ ਇਸ ਕਰਕੇ ਆਪਾਂ ਉੱਥੇ ਕੈਮਰਾ ਨਹੀਂ ਖੋਲ ਸਕਦੇ। ਤੇ ਹੁਣ ਮੈਂ ਆਪਣੇ ਜਾਣ ਡਿਆ ਵਾਂ ਫਲੈਟ ਵੱਲ ਵਾਪਸ। ਤੇ ਭਾਜੀ ਨੂੰ ਫੋਨ ਕੀਤਾ ਕਿ ਆਂਟੀ ਦੇ ਮੁੰਡੇ ਦਾ ਨੰਬਰ ਮੈਨੂੰ ਸੈਂਡ ਕਰੋ, ਮੈਂ ਉਹਨਾਂ ਕੋਲ ਰੈਂਟ ਦਾ ਐਗਰੀਮੈਂਟ ਬਣਵਾਵਾਂ, ਕਵਾਂ ਯਾਰ ਬਣਾ ਕੇ ਦਿਓ। ਤੇ ਵੇਖੋ ਹੁਣ ਫੋਨ ਕਰਦਾ ਕੀ ਕਹਿੰਦੇ ਆ, ਕਿਉਂਕਿ ਅਸੀਂ ਅਜੇ ਰੈਂਟ ਤੇ 12,000 ਰੈਂਟ ਵਾ ਤੇ ਬਾਅਦ 'ਚੋਂ ਬਸ 3000 ਹੀ ਦਿੱਤਾ ਵਾ ਜੀ। ਬਾਕੀ ਦੇਖੋ, ਹੁਣ ਮੈਂ ਆਪਣੇ ਫਲੈਟ ਵੱਲ ਜਾਣ ਡਿਆ ਵਾਂ, ਦੇਖ ਸਕਦੇ ਤੁਸੀਂ। ਸਿਸਟਮ ਵੇਖੋ ਕਿੰਨਾ ਵਧੀਆ ਵਾ, ਆਪਾਂ ਆਰਾਮ ਨਾਲ ਤੁਰ ਕੇ ਰੋਡ ਕ੍ਰੋਸ ਕਰ ਲਈ ਆ ਉੱਧਰੋਂ। ਤੇ ਆਹ ਗੱਡੀਆਂ ਜਿਹੜੀਆਂ ਇੱਦਾਂ ਖਲੋਤੀਆਂ ਰਹੀਆਂ ਟ੍ਰੈਫਿਕ 'ਚੋਂ, ਆਪਾਂ ਹੁਣ ਜਾਣਦੇ ਆ। ਮਤਲਬ ਆਰਾਮ ਨਾਲ, ਕੋਈ ਚੱਕਰ ਨਹੀਂ, ਤੁਰ ਕੇ ਵੀ ਬੰਦਾ ਆਰਾਮ ਨਾਲ ਜਾ ਸਕਦਾ, ਉਹਨੂੰ ਕੋਈ ਡਰ ਨਹੀਂ ਹੈਗਾ ਮੇਰੇ ਤੇ ਕੋਈ ਗੱਡੀ ਚਾੜ ਦੂ ਜਾਂ ਕਿੱਦਾਂ ਵੀ। ਦੇਖੋ ਗਾਇਜ਼, ਜਦੋਂ ਆਹ ਗੱਡੀਆਂ ਰੁਕਣਗੀਆਂ ਤੇ ਫਿਰ ਆਪਾਂ ਇੱਧਰ ਜਾਣਾ ਵਾ। ਗਾਇਜ਼, ਆਪਾਂ ਫਲੈਟ ਜਾਂਦੇ ਜਾਂਦੇ ਲੰਚ ਕਰ ਲਿਆ, ਉਹੀ ਸਵੇਰੇ ਜਿੱਥੋਂ ਪਰੌਂਠੇ ਖਾਧੇ ਉੱਥੋਂ ਖਾ ਲਏ ਆ। ਤੇ ਹੁਣ ਆਪਾਂ 20 ਦੀ ਗੱਚਕ ਲਈ ਆ, ਕਿਉਂਕਿ ਸਵਾਦ ਹੀ ਦੇਖਣਾ ਭਾਜੀ। ਮੈਂ ਕਿਹਾ ਮਿੱਠਾ ਜਿਹਾ ਕਰ ਲਈਏ ਮਾੜਾ ਜਿਹਾ ਮੂੰਹ, ਗੱਚਕ ਇਹਦੇ 'ਚ ਪਈ ਆ। ਤੇ ਹੁਣ ਆਪਾਂ ਆਪਣੇ ਫਲੈਟ ਚੱਲੇ ਆ।
ਗਾਇਸ, ਫਾਈਨਲੀ ਮੈਂ ਆਪਣੇ ਫਲੈਟ 'ਚ ਪਹੁੰਚ ਗਿਆ ਵਾਂ ਤੇ ਲੰਚ ਵੀ ਹੈਵੀ ਹੋ ਗਿਆ, ਪਰੌਂਠੇ ਖਾ ਲਏ। ਤੇ ਹੁਣ ਮੈਨੂੰ ਬਹੁਤ ਨੀਂਦ ਆਉਂਦੀ, ਹੁਣ ਆਪਾਂ ਆਰਾਮ ਨਾਲ ਸੋਈਏ। ਜਦੋਂ ਤੱਕ ਉਹ ਨਹੀਂ ਆਉਂਦੇ, 3-4 ਘੰਟੇ ਆਰਾਮ ਨਾਲ ਸੋਈਏ, ਜਦੋਂ ਤੱਕ ਸਿੰਘ ਤੇ ਭਾਈ ਨਹੀਂ ਆਉਂਦੇ। ਫਿਰ ਬਾਕੀ ਅੱਗੇ ਵੇਖਾਂਗੇ ਕੀ ਕਰਨਾ, ਉਹ ਤੁਹਾਨੂੰ ਬਾਅਦ 'ਚ ਅੱਗੇ ਦੱਸਾਂਗੇ ਕੀ ਕੀ ਹੁੰਦਾ ਵਾ। ਤੇ ਉਹ ਭਾਈ ਨੂੰ ਮੈਂ ਫੋਨ ਕਰਤਾ ਸੀ ਕਿ ਆਪਾਂ ਤੁਹਾਨੂੰ ਆਧਾਰ ਕਾਰਡ ਭੇਜ ਦਿੰਦੇ, ਤੁਹਾਨੂੰ ਬਣਾ ਦਿਓ ਤੁਸੀਂ ਆਪਣੇ ਰੈਂਟ ਦਾ ਸਰਟੀਫਿਕੇਟ, ਰੈਂਟ ਜਿਹੜਾ ਵੀ ਹੁੰਦਾ ਜੋ ਵੀ, ਤੇ ਉਹ ਤੁਸੀਂ ਬਣਾ ਦਿਓ। ਤੇ ਮੈਂ ਹੁਣ ਉਹਨਾਂ ਕੋਲ ਆਧਾਰ ਕਾਰਡ ਮੰਗਵਾਉਂਦੇ ਵਾਂ ਭਾਜੀ ਕੋਲ ਤੇ ਵਿਜੇ ਕੋਲ। ਸਿੰਘ ਨੇ ਤੇ ਆਪਣਾ ਕਰਤਾ ਵਾ, ਉਹ ਮੈਨੂੰ ਸੈਂਡ ਕਰਦੇ ਆ, ਫਿਰ ਮੈਂ ਅੱਗੇ ਭੇਜੂੰਗਾ। ਤੇ ਭਾਈ ਵਿਜੇ ਦਾ ਫੋਨ ਹੀ ਗਾਈਜ਼, ਉਹ ਨੰਬਰ ਉਹਨਾਂ ਦਾ ਸੇਮ ਆ, ਬਸ ਐਂਡਲਾ ਅਕਸ਼ਰ ਹੀ ਚੇਂਜ ਵਾ, 5 6 ਦਾ ਫਰਕ ਆ। ਤੇ ਮੈਨੂੰ ਲੱਗਾ ਸ਼ਾਇਦ ਭਾਜੀ ਦਾ ਵਾ, ਉਹ ਵਿਜੇ ਦਾ ਫੋਨ ਹੀ ਤੇ ਉਹਨੂੰ ਵੀ ਉਹਦਾ ਵੀ ਆ ਗਿਆ ਕਿ ਹੁਣ ਮੈਂ ਚੱਲ ਕਰ ਦਿੰਦਾ। ਮਤਲਬ ਪਹਿਲਾਂ ਉਹਨੇ ਕਾਲ ਨਹੀਂ ਪਿਕ ਕੀਤੀ ਮੇਰੀ। ਤੇ ਚਲੋ ਬਾਕੀ ਫਿਰ ਮੇਰੇ ਵੱਲੋਂ ਹੁਣ ਗੁੱਡ ਨਾਈਟ ਸਾਰਿਆਂ ਨੂੰ, ਮਤਲਬ ਬਾਕੀ ਦੱਸਦੇ ਹਾਂ ਜਦੋਂ ਅੱਗੇ ਕੀ ਹੁੰਦਾ। ਗੁੱਡ ਨਾਈਟ ਗਾਈਸ ਸਾਰਿਆਂ ਨੂੰ। ਆਹ ਸਿੰਘ ਪਿਆ ਵਾ ਤੇ ਉਹ ਥੱਲੇ ਉੱਧਰ ਭਾਜੀ ਪਏ ਆ ਤੇ ਵਿਜੇ ਅਜੇ ਤੱਕ ਆਪਣੇ ਘਰੋਂ ਨਹੀਂ ਆਇਆ।